ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਈ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਬਈ ਤਹਿਸੀਲ ਰਾਮਪੁਰਾ ਪੈ ਜਾਂਦੀ ਹੈ।
ਰਾਮ
ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਜੀ ਆਪਣਾ?
ਸਤਿ ਸ੍ਰੀ ਅਕਾਲ। ਪਰਮਜੀਤ ਸਿੰਘ ਹੈ ਜੀ।
ਬਾਈ ਜੀ ਆਪਣੇ ਘਰ ਆਉਣਾ ਵੀ ਕੀ ਐਡਰੈਸ ਹੈ ਜੀ ਆਪਣਾ?
ਆਪਣੇ ਘਰ ਭਗਤੇ ਭਾਈ ਤੋਂ ਆਪਾਂ ਚਾਰ ਕਿਲੋਮੀਟਰ ਹੈ, ਪਿੰਡ ਬੁਰਜ ਥਰੋੜ ਹੈ ਤੇ ਚਾਰ ਨੰਬਰ ਗਲੀ 'ਚ ਘਰ ਆਪਣਾ।
ਹਾਂਜੀ, ਚਾਰ ਨੰਬਰ ਗਲੀ 'ਚ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ ਬਾਈ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਠੀਕ ਰਿਹਾ ਜੀ, ਵਧੀਆ। ਤੀਜੇ ਤੀਜੇ ਚੌਥੇ ਦਿਨ ਸੇਲ ਹੋ ਗਈ ਜੀ।
ਕਿੰਨੇ ਟਾਈਮ 'ਚ ਆਪਣੇ ਪਸ਼ੂ? ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊਗਾ ਜੀ?
ਆਪਣੇ ਕੋਲੇ ਸੱਤ ਨਗ ਆ ਜੀ।
ਤੇ ਆਪਣਾ ਵਪਾਰ ਲੈਣ ਦਾ ਕੰਮ ਆ ਕਿ ਘਰ ਦੇ ਆ?
ਹਾਂਜੀ, ਵਪਾਰ ਲੈਂਦਾ ਜੀ।
ਠੀਕ ਹੋ ਜੀ, ਆਪਣਾ ਬਾਈ ਦਾ ਵਪਾਰ ਲੈਣ ਦਾ ਕੰਮ ਆ। ਦੇਖ ਸਕਦੇ ਹੋ ਵੀ ਬਹੁਤ ਚੰਗੇ ਜਾਨਵਰ ਹੁੰਦੇ ਬਾਈ ਕੋਲ, ਬਹੁਤ ਚੰਗੇ ਨਾਗ ਆ ਸਾਰੇ ਹੀ। ਮੱਝਾਂ ਦੀ ਕੁਆਲਿਟੀ ਦੇਖ ਸਕਦੇ ਹੋ ਸ਼ਾਨਦਾਰ ਆ, ਮੂੰਹ ਮੱਥੇ ਦੀ ਚੰਗੀ ਆ, ਸਿੰਗਾਂ ਦੀ ਕੁਆਲਿਟੀ ਸ਼ਾਨਦਾਰ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਤੇ ਕਿੱਧਰੋਂ ਸ਼ੁਰੂ ਕਰੀਏ ਬਾਈ ਜੀ ਆਪਾਂ ਪਹਿਲਾਂ?
ਇੱਧਰੋਂ ਹੀ ਕਰ ਲਓ ਜੀ।
ਠੀਕ ਹੋ ਜੀ, ਕੀ ਆ ਡਿਟੇਲ? ਇਸ ਵਾਰੀ ਇਹਨੇ ਦੂਜਾ ਸੂਆ ਸੂਣਾ, ਪਹਿਲੇ ਸੂਏ ਚੌਦਾਂ ਪਲੱਸ ਦੁੱਧ ਕੱਢ।
ਹਾਂਜੀ, ਚੌਦਾਂ ਪਲੱਸ ਦੁੱਧ।
ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਜੀ ਪੰਦਰਾਂ ਦਿਨ ਲੈ ਜੂਗੀ।
ਹਜੇ ਪੰਦਰਾਂ ਦਿਨਾਂ ਦੀ ਕੱਚੀ ਆ। ਬਾਡੀ ਬਣਤਰ ਦੀ ਸ਼ਾਨਦਾਰ ਆ ਬਾਈ ਜੀ। ਅਡਰ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਸ਼ਾਨਦਾਰ ਆ, ਮੁੱਠੀ ਵਾਲਾ ਥਣ ਆ, ਬਹੁਤ ਸੋਹਣਾ ਥਣ ਲੱਗਿਆ ਹੋਇਆ ਬਾਈ। ਕੱਢ ਲਓ ਬਾਹਰ ਮਾੜਾ ਜਿਹਾ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਬਹੁਤ ਸੋਹਣਾ ਸਿੰਗ ਆ। ਪੰਦਰਾਂ ਦਿਨਾਂ ਦੀ ਹਜੇ ਕੱਚੀ ਆ ਵੀਰੇ। ਬਾਡੀ ਬਣਤਰ ਦੀ ਸ਼ਾਨਦਾਰ ਆ, ਤੋਰਾ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਆ। ਆ ਜਾਓ ਬਾਈ ਜੀ। ਮੱਝੇ ਤੇ ਪਿੰਡੇ ਚਮਕ ਬਹੁਤ ਆ ਬਾਈ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆ। ਕੀ ਮੁੱਲ ਕਰਦੇ ਆ ਬਾਈ ਜੀ ਆਪਾਂ?
ਇਹਦਾ ਮੁੱਲ ਸਵਾ ਦੋ ਆ ਜੀ।
ਸਵਾ ਦੋ। ਠੀਕ ਹੋ ਬਾਈ ਜੀ, ਹੋ ਜੂ ਮਾਨ ਤਾਂ ਜੀ?
ਹਾਂਜੀ ਹਾਂ, ਪੂਰਾ।
ਠੀਕ ਹੋ ਬਾਈ ਜੀ, ਅੱਗੇ ਆ ਜਾਓ, ਕੀ ਡਿਟੇਲ ਆ ਜੀ?
ਇਹ ਝੋਟੀ ਪਹਿਲਾ ਸੂਆ ਸੂੰਦੀ ਹੈ, ਚਾਰ ਦੰਦ ਆ ਜੀ।
ਪਹਿਲਾ ਸੂਆ ਸੂੰਦੀ ਹੈ, ਕਿੰਨੇ ਦਿਨਾਂ ਦੀ ਕੱਚੀ ਹੈ ਹਜੇ ਜੀ?
ਹਾਂਜੀ, ਇਹ ਹਫ਼ਤੇ ਦੀ ਕੱਚੀ ਹੈ ਜੀ।
ਹਫ਼ਤੇ ਦੀ ਕੱਚੀ ਹੈ ਬਾਈ। ਦੇਖ ਸਕਦੇ ਹੋ ਬਾਈ ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਕੱਢ ਲਓ ਬਾਹਰ ਜੀ। ਬਾਡੀ ਬਣਤਰ ਦੀ ਚੰਗੀ ਆ, ਮੂੰਹੋਂ ਚਾਰ ਦੰਦ ਆ ਬਾਈ ਹਜੇ, ਬਹੁਤ ਚੰਗੀ ਹਾਈਟ ਆ ਬਾਈ, ਦੇਖ ਸਕਦੇ ਹੋ।
ਚਾਰ ਦੰਦ ਆ ਜੀ।
ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ, ਹਫ਼ਤੇ ਦੀ ਕੱਚੀ ਆ ਬਾਈ ਹਜੇ ਇਹ। ਆਜੋ ਬਾਈ ਜੀ।
ਮੂੰਹੋਂ ਚਾਰ ਦੰਦ ਆ ਵੀਰੇ, ਹਫ਼ਤੇ ਦੀ ਕੱਚੀ ਆ, ਬਾਡੀ ਬਣਤਰ ਦੀ ਚੰਗੀ ਆ।
ਇਹਦੇ ਉਨੱਤੀ ਤਰੀਕ ਨੂੰ ਦਿਨ ਪੂਰੇ।
ਠੀਕ ਆ ਬਾਈ ਜੀ, ਉਨੱਤੀ ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਹੋ ਜਾਣੇ ਆ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ ਤੁਸੀਂ, ਬਹੁਤ ਚੰਗਾ ਅਡਰ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਇਹਦਾ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦੀ ਇੱਕ ਪੱਚੀ ਹੈ ਜੀ।
ਇਹਦਾ ਮੁੱਲ ਇੱਕ ਪੱਚੀ ਹੋ ਜੂ ਮੌਕੇ ਤੇ ਮਾਨਤਾ ਨਹੀਂ।
ਹਾਂਜੀ, ਮਾਨਤਾਨ ਕਰ।
ਠੀਕ ਹੋ ਜੀ, ਅੱਗੇ ਆ ਜਾਓ ਜੀ।
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਤੇ ਕੀ ਰਿਕਾਰਡ ਹੈ ਜੀ ਪਹਿਲੇ ਸੂਏ?
ਇਹ ਹਜੇ ਦਸ ਦਿਨਾਂ ਦੀ ਕੱਚੀ ਆ।
ਕੀ ਰਿਕਾਰਡ ਹੈ ਜੀ ਦੁੱਧ ਦੀ?
ਪਹਿਲੇ ਸੂਏ ਨੇ ਬਾਰਾਂ ਪਲੱਸ ਦਿੱਤਾ ਜੀ।
ਬਾਰਾਂ ਲੀਟਰ ਪਲੱਸ ਦਿੱਤਾ। ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਹੁਣ ਹਜੇ ਇੱਕ ਹਫ਼ਤਾ ਦਸ ਦਿਨ ਲੈ ਸਕਦੀ ਹੈ।
ਦਸ ਇੱਕ ਹਫ਼ਤਾ ਤੇ ਦਸਾਂ ਕੁ ਦਿਨਾਂ ਜਾਂ ਹਫ਼ਤਾ ਜਾਂ ਦਸ ਦਿਨ ਲੈ ਸਕਦੀ ਹੈ। ਸਿੰਗਾਂ
ਛੱਬੀ ਤਰੀਕ ਨੂੰ ਦਿਨ ਪੂਰੇ ਆ, ਦੋ ਚਾਰ ਦਿਨ ਵੱਧ ਵੀ ਲੈ ਸਕਦੀ ਹੈ।
ਠੀਕ ਹੋ ਜੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਵੀਰੇ, ਸ਼ਾਨਦਾਰ ਆ। ਪਿੱਠ ਪੁੜੇ ਦੀ, ਮੂੰਹ ਦੀ ਛਿੱਗੀ ਆ ਬਾਈ ਜੀ ਇਹ, ਪਿੱਠ ਪੁੜੇ ਦੀ ਚੰਗੀ ਆ।
ਮੂੰਹ ਦੀ ਛਿੱਗੀ ਹੈ ਜੀ ਇਹ।
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ। ਕੱਢ ਲਓ ਇਹਨੂੰ ਵੀ ਬਾਹਰ ਬਾਈ ਜੀ, ਜੋ ਕਿਤੇ ਘਟਾਏ ਵਧਾਏ ਜਾ ਸਕਦੇ ਆ। ਆਓ ਤੁਸੀਂ ਬਾਈ ਨਾਲ ਗੱਲਬਾਤ ਕਰੋ। ਆਜੋ ਬਾਈ ਜੀ, ਮੋੜ ਲਓ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ ਤੇ ਤੁਸੀਂ ਜ਼ਰੂਰ ਲੈ ਕੇ ਜਾਓ। ਤਕਰੀਬਨ ਜਿੰਨੇ ਹਜੇ ਤੱਕ ਨਗ ਵੇਖੇ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ, ਟੌਪ ਕਲਾਸ ਹੀ ਆ। ਮੂੰਹੋਂ ਛਿੱਗੀ ਆ ਵੀਰੇ, ਦਸ ਕੁ ਦਿਨ ਹਜੇ ਲੈ ਜਾਊਗੀ। ਬਾਡੀ ਬਣਤਰ ਦੀ ਸੋਹਣੀ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ ਇੱਕ ਪੱਚੀ।
ਇਹਦਾ ਮੁੱਲ ਇੱਕ ਪੱਚੀ ਹੋ ਜੂ ਮੌਕੇ ਤੇ ਬਾਈ ਜੀ ਮਾਨਤਾ ਨਾਲ।
ਹਾਂਜੀ, ਮਾਨਤਾਨ ਹੋ।
ਠੀਕ ਹੋ ਜੀ, ਅੱਗੇ ਆ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਇਹ ਤੀਜਾ ਸੂਆ ਸੂੰਦੀ ਆ। ਤੇ ਕੀ ਰਿਕਾਰਡ ਹੈ ਜੀ ਦੁੱਧ?
ਇਹਦੀ ਦੁੱਧ ਦੀ ਪੰਦਰਾਂ ਪਲੱਸ ਦੀ ਗਰੰਟੀ ਹੈ ਜੀ।
ਆਪਣੀ ਗਰੰਟੀ ਹੋਊਗੀ।
ਉਹ ਤੇ ਦੇ ਦਾਂਗੇ ਪੰਦਰਾਂ ਪਲੱਸ ਆਪਾਂ, ਜਾਣੀ ਕਿ ਲਿਖਤ ਕਰਕੇ ਦੇ ਸਕਦੇ ਪੰਦਰਾਂ ਪਲੱਸ ਦੀ ਇਹਦੀ।
ਠੀਕ ਹੋ ਜੀ, ਲਿਖਤ ਕਰਕੇ ਦੇਵਾਂਗੇ ਆਪਾਂ ਪੰਦਰਾਂ ਪਲੱਸ।
ਹਾਂਜੀ, ਪੰਦਰਾਂ ਪਲੱਸ ਨਾ ਹੋਵੇ ਮੈਂ ਵਾਪਸ ਲੈ ਲਾਂਗੇ ਆਪਾਂ।
ਠੀਕ ਹੋ ਜੀ, ਜਿੰਨੇ ਚ ਗਈ ਹੋਊਗੀ ਮੈਂ।
ਹਾਂਜੀ,
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਹਜੇ ਦਸ ਦਿਨ ਰਹਿੰਦੀ ਜੀ, ਦਸ ਬਾਰਾਂ ਦਿਨ, ਪੰਦਰਾਂ ਦਿਨ ਲੈ ਸਕਦੀ ਹੈ ਜੀ।
ਦਸਾਂ ਦਿਨਾਂ ਦੀ। ਠੀਕ ਹੋ ਬਾਈ ਜੀ, ਇਹਨੂੰ ਵੀ ਕੱਢ ਲਓ ਬਾਹਰ। ਬਾਡੀ ਬਣਤਰ ਦੀ ਇਹ ਵੀ ਚੰਗੀ ਹੈ ਵੀਰੇ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਪੰਦਰਾਂ ਲੀਟਰ ਦੁੱਧ ਦੀ ਬਈ ਗਰੰਟੀ ਦੇਖ ਸਕਦੇ ਹੋ ਤੁਸੀਂ, ਹਵਾਨਾ ਦੇਖ ਸਕਦੇ ਹੋ, ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ। ਬਾਈ ਦਾ ਕਹਿਣਾ ਜੇ ਪੰਦਰਾਂ ਲੀਟਰ ਦੁੱਧ ਨਾ ਦੇਵੇ ਤੇ ਤੁਸੀਂ ਉਹਨਾਂ ਪੈਸਿਆਂ 'ਚ ਹੀ।
ਇਹ ਦੂਜਾ ਸੂਆ ਮੇਰੇ ਕੋਲੋਂ ਹੀ ਗਈ ਸੀ, ਇੱਥੇ ਮੈਂ ਪਿੰਡ ਹੀ ਦਿੱਤੀ ਸੀ ਦੂਜਾ ਸੂਆ ਪੰਦਰਾਂ ਕਿਲੋ ਤੋਲ ਕੇ।
ਠੀਕ ਹੈ, ਠੀਕ ਹੈ ਬਾਈ ਜੀ, ਜੇ ਪੰਦਰਾਂ ਲੀਟਰ ਦੁੱਧ ਨਾ ਹੋਵੇ ਤੁਸੀਂ ਬਾਈ ਨੂੰ ਮੱਝ ਵਾਪਸ ਕਰਕੇ ਜਾ ਸਕਦੇ ਹੋ। ਇਹਦੀ ਕੀ ਡਿਮਾਂਡ ਕਰਦੇ ਹਾਂ ਆਪਾਂ?
ਇਹਦਾ ਇੱਕ ਦਸ ਜੀ।
ਇਹਦਾ ਮੁੱਲ ਇੱਕ ਦਸ ਹੋ ਜੂਗਾ ਮੌਕੇ ਤੇ ਮਾਨਤਾ ਨਹੀਂ।
ਹਾਂਜੀ, ਮਾਨਤਾਨ ਹੋ ਜੀ।
ਠੀਕ ਹੋ ਜੀ, ਅੱਗੇ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਤੋਕੜ ਮੈਂਹ ਆਈ ਇਹਦੀ।
ਤੋਕੜ, ਕੱਲੀ ਤੋਕੜੀ ਹੈ ਜੀ?
ਹਾਂਜੀ, ਇਹਦੀ ਆਹ ਕੱਟੀ ਹੈ, ਸੂਈ ਹੋਊਗੀ ਸੱਤ ਅੱਠ ਮਹੀਨੇ ਦੀ ਇਹ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਸੱਤ ਅੱਠ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਐਮ ਉਨੱਤੀ ਦੀ ਕੱਟੀ ਹੈ ਇਹ।
ਤੇ ਦੁੱਧ ਕਿੰਨਾ? ਇਹ ਐਮ ਉਨੱਤੀ ਦੀ ਕੱਟੀ ਹੈ।
ਹਾਂਜੀ, ਦੁੱਧ ਇਸ ਲਈ ਹੋਊਗਾ ਛੇ ਤੋਂ ਸੱਤ ਕਿਲੋ ਜੀ।
ਤੇ ਦੁੱਧ ਕਿੰਨਾ ਦਿੰਦੀ ਹੈ ਜੀ? ਛੇ ਤੋਂ ਸੱਤ ਲੀਟਰ।
ਦੋਨੇ ਟਾਈਮ ਬੱਚੇ ਦੇ ਮਿਲਦੀ ਆ, ਖੁਸ਼ ਹੋ ਕੇ ਵਧੀਆ।
ਠੀਕ ਹੋ ਜੀ, ਆਪਾਂ ਤੇ ਆਪਾਂ ਦੁੱਧ ਜੋਕ ਕੇ ਦੇਵਾਂਗੇ ਜੀ,
ਚੋਣ ਚਾਣ ਬਹੁਤ ਚੰਗਾ ਜੀ। ਹਾਂਜੀ, ਜੋਕ ਕੇ ਦੇਵਾਂਗੇ, ਜਿੰਨਾ ਕਹਿ ਤਾ ਓਨਾ ਜੋਕ ਕੇ ਦੇਵਾਂਗੇ।
ਭਲਾ ਤਿੰਨ ਟਾਈਮ ਚਵਾਈ ਹੋ ਜਾਏ।
ਹਾਂਜੀ, ਭਾਵੇਂ ਪੰਜ ਟਾਈਮ ਚੋਲੇ, ਕੋਈ ਚੱਕਰ ਨਹੀਂ।
ਠੀਕ ਹੋਈ। ਤੇ ਇਹਦੇ ਕੋਈ ਟੀਕਾ ਟੂਕਾ ਭਰਾਇਆ ਹੋਵੇ ਜੀ?
ਨਹੀਂ, ਟੀਕਾ ਕੋਈ ਨਹੀਂ ਭਰਾਇਆ ਖਾਲੀ।
ਕੋਈ ਟੀਕਾ ਕੋਈ ਨਹੀਂ। ਇਹਦੀ ਵੀ ਕੱਢ ਲਓ ਬਾਹਰ ਹੀ, ਆਪਾਂ ਦਿਖਾ ਦਈਏ।
ਛੇ ਸੱਤ ਲੀਟਰ ਦੁੱਧ ਹੈਗਾ ਬਾਈ ਇਹਦਾ। ਮਗਰ ਇਹਦੇ ਕੱਟੀ ਆ, ਐਮ ਉਨੱਤੀ ਦੀ ਕੱਟੀ ਆ, ਕੱਲੀ ਤੋਕੜ ਆ ਵੀਰੇ। ਆ ਜੀ, ਇਹਦਾ ਕੀ ਮੁੱਲ ਰੱਖਿਆ ਬਾਈ ਜੀ ਆਪਾਂ?
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਏ ਜੀ।
ਇਹਦਾ ਮੁੱਲ ਪੰਤਾਲੀ ਹਜ਼ਾਰ ਹੋ ਜੂ ਮੌਕੇ ਤੇ ਮਾਨਤਾ ਨਹੀਂ।
ਹਾਂਜੀ, ਮਾਨਤਾਨ ਕਰ ਹਾਂਜੀ, ਨਹੀਂ ਉਧਰ ਗਾਂ ਹੈ ਦੋ ਗੱਬਣਾ ਹੀ ਤੋਕੜ।
ਠੀਕ ਹੋ ਜੀ, ਅੱਗੇ ਲਾਸਟ ਲਈ। ਠੀਕ ਹੋ ਜੀ, ਇਹਨਾਂ ਦੀ ਕੀ ਡਿਟੇਲ ਹੈ ਜੀ?
ਇਹ ਤੋਕੜ ਗੱਬਣਾ ਹੀ ਤਕਰੀਬਨ ਸਾਢੇ ਚਾਰ ਤੋਂ ਪੌਣੇ ਪੰਜ ਮਹੀਨੇ ਦੀ, ਚੈੱਕ ਪਾਸ ਆ ਜੀ।
ਠੀਕ ਹੋ ਜੀ, ਚੈੱਕ ਪਾਸ ਆਪਣੇ ਵੱਲੋਂ। ਤੇ ਦੁੱਧ ਕਿੰਨਾ ਜੀ ਇਸ ਵਕਤ?
ਦੁੱਧ ਹੈ ਨਹੀਂ ਥੱਲੇ, ਦੁੱਧ ਥੋੜਾ ਹੀ ਹੈ, ਕਿਲੋ ਕਿਲੋ ਬਾਹਲੇ ਗਰੀਬ ਘਰੋਂ ਲਈ ਆ ਇਹ, ਤੇ ਜਾਣੀ ਕਿ ਜਮਾ ਚੈੱਕ ਹੀ ਹੁੰਦੀ ਸੀਗੀ।
ਠੀਕ ਹੋ ਜੀ, ਮਤਲਬ ਥਣ ਚੈੱਕ ਹੋ ਜਾਣਗੇ।
ਅੱਜ ਤੱਕ ਕਿਲੋ ਸਵਾ ਕਿਲੋ ਕੱਢਿਆ, ਵੱਧ ਗਈ ਅੱਗੇ ਨਾਲੋਂ।
ਠੀਕ ਹੋ ਜੀ,
ਉੱਥੇ ਤਾਂ ਆਪਾਂ ਸੌ ਗ੍ਰਾਮ ਨਾਲ ਚੈੱਕ ਹੀ ਕਰਕੇ ਲਿਆਏ ਥੱਲੇ।
ਆਪਾਂ ਇੰਨਾ ਕਹਿ ਸਕਦੇ ਹਾਂ ਵੀ ਥਣ ਚੈੱਕ ਕਰਾ ਦਿਓ ਜੀ।
ਹਾਂਜੀ, ਚੈੱਕ ਪਾਸ ਹੈ ਜੀ ਸਾਰੀ।
ਠੀਕ ਹੋ ਜੀ, ਕੱਢ ਲਓ ਬਾਹਰ ਜੀ। ਕਿਹੜਾ ਸੂਆ ਸੁੰਦੀ ਹੈ ਜੀ ਇਹ?
ਇਹ ਦੂਜਾ ਸੂਆ ਸੂਗੀ ਜੀ, ਪਹਿਲਾ ਸੂਆ ਸੂਈ ਵੀ ਸੀਗੀ।
ਦੂਜਾ
ਹੁਣ
ਦੂਜਾ ਸੂਆ ਸੁੰਦੀ ਹੈ ਵੀਰੇ,
ਮੂੰਹ ਦੀ ਛੇ ਦੰਦ ਆ ਜੀ ਇਹ ਵੀ।
ਮੂੰਹੋਂ ਛਿੱਗੀ ਆ, ਤੋਕੜ ਗੱਭਣਾ, ਚੈੱਕ ਪਾਸ ਆ ਵੀਰੇ। ਕਿਲੋ ਕੁ ਦੁੱਧ ਆ ਇਸ ਟਾਈਮ। ਥਣ ਚੈੱਕ ਕਰਾ ਦੂਗੀ, ਇੰਨਾ ਜ਼ਰੂਰ ਆ। ਦੇਖ ਸਕਦੇ ਹੋ ਬਾਈ ਜੀ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਤੇ ਆਪਾਂ ਨੂੰ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਰਿਕੂਡ ਪਤਾ?
ਪਿਛਲੇ ਸੂਏ ਇਹਨਾਂ ਨੇ ਪੰਦਰਾਂ ਪਲੱਸ ਦੱਸਿਆ ਜੀ, ਜਮਾ ਨਾਰਮਲ ਤੂੜੀ ਤੇ ਕੱਲੀ ਤੇ ਪੰਦਰਾਂ ਪਲੱਸ ਦਿੱਤਾ।
ਪੰਦਰਾਂ ਪਲੱਸ ਦੱਸਿਆ। ਠੀਕ ਹੋ ਬਾਈ ਜੀ, ਠੀਕ ਹੋ ਬਾਈ ਜੀ।
ਹਾਂਜੀ, ਇਹਦਾ ਮੁੱਲ ਤਾਂ ਅਠਾਈ ਹਜ਼ਾਰ ਰੁਪਏ ਜੀ।
ਤੇ ਕੀ ਡਿਮਾਂਡ ਡਮੂੰਡ ਕਰਦੇ ਆ? ਮੁੱਲ ਇਹਦਾ ਅਠਾਈ ਹਜ਼ਾਰ ਹੋ ਜੂ ਮੌਕੇ ਤੇ ਮਾਨਤਾ ਨਹੀਂ।
ਹਾਂਜੀ,
ਠੀਕ ਹੋ ਜੀ, ਲਾਸਟ ਲਈ ਆ ਜੀ। ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਪੰਜ ਮਹੀਨੇ ਤੋਂ ਉੱਪਰ ਗੱਭਣ ਆ ਜੀ।
ਪੰਜ ਮਹੀਨੇ ਦਾ, ਇਹ ਵੀ ਤੋਕੜ ਗੱਭਣੀ ਹੈ ਜੀ। ਤੇ ਇਹਦਾ
ਹਾਂਜੀ, ਇਹਦੇ ਥੱਲੇ ਦੁੱਧ ਹੋਊਗਾ ਪੰਜ ਕਿਲੋ ਦੋਨਾਂ ਟਾਈਮਾਂ ਦਾ ਜੀ।
ਪੰਜ ਲੀਟਰ ਹੈਗਾ ਜੀ।
ਹਾਂਜੀ, ਬੱਚਾ ਹੈ ਨਹੀਂ ਜੀ।
ਠੀਕ ਹੈ ਜੀ, ਬੱਚਾ ਬੁੱਚਾ ਹੈ ਨਹੀਂ ਇਹਦਾ ਜੀ?
ਪੰਜ ਮਹੀਨੇ ਦੀ ਗਾਰੰਟੀ ਵਾਲੀ ਚੈੱਕ ਹੈ, ਕਰਾ ਕੇ ਦੇਵਾਂਗੇ ਚੈੱਕ ਆਪਾਂ।
ਠੀਕ ਹੈ, ਠੀਕ ਹੈ। ਦੇਖ ਸਕਦੇ ਹੋ ਬਈ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸੋਹਣਾ ਥਣ ਆ ਚਾਰ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਚੋਈ ਆ, ਪੈਰ ਵੀ ਨਹੀਂ ਪੱਟਣਾ ਜੋ ਨਿਆਣਾ ਪਾਲਿਆ।
ਠੀਕ ਹੈ ਜੀ, ਦੁੱਧ ਕਿੰਨਾ ਸਹੀ ਆਪਾਂ ਜੀ?
ਦੁੱਧ ਪੰਜ ਕਿਲੋ ਹੋਊਗਾ,
ਪੰਜ ਲੀਟਰ ਦੁੱਧ ਹੈਗਾ ਬਾਈ।
ਪੰਜ ਤੋਂ ਪਲੱਸ ਹੋ ਸਕਦਾ, ਅੰਦਰ ਨਹੀਂ ਗਾ।
ਠੀਕ ਹੈ, ਕੱਢ ਲਓ ਇਹਨੂੰ ਬਾਹਰ ਹੀ। ਤੋਕੜ ਗੱਭਣਾ ਵੀਰੇ, ਦੋ ਨਗ ਤੋਕੜ ਗੱਭਣਾ। ਬਾਕੀ ਬਾਈਆਂ ਕੋਲ ਗਾਈਆਂ ਉਧਰ ਖੜੀਆਂ ਤੇ ਬਾਕੀ ਤੁਸੀਂ ਮੱਝਾਂ ਵੇਖ ਹੀ ਸਕਦੇ ਹੋ ਇੱਧਰ। ਆ ਜਾਓ ਬਾਈ ਜੀ। ਇਹ ਵੀ ਵੀਰੇ ਚੈੱਕ ਪਾਸ ਆ, ਪੰਜ ਲੀਟਰ ਦੁੱਧ ਇਸ ਟਾਈਮ ਹੈਗਾ। ਦੋ ਟਾਈਮ ਚਵਾਈ ਕਰੋ ਭਾਵੇਂ ਤਿੰਨ ਟਾਈਮ ਚਵਾਈ ਕਰੋ। ਕ੍ਰਾਸ ਬਰੀਡ ਦੀ ਹੈ, ਪਿੱਠ ਪੁੜੇ ਦੀ ਚੰਗੀ ਆ। ਇਹਦੀ ਕੀ ਡਿਮਾਂਡ ਕਰਦੇ ਹਾਂ ਆਪਾਂ?
ਇਹਦਾ ਬੱਤੀ ਹਜ਼ਾਰ ਰੁਪਏ।
ਇਹਦਾ ਮੁੱਲ ਬੱਤੀ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ।
ਹਾਂਜੀ, ਕਰ ਦਿੰਦੇ।
ਠੀਕ ਹੈ ਬਾਈ ਜੀ, ਆਪਣਾ ਕੰਟੈਕਟ ਨੰਬਰ ਵਾਸਤੇ ਜੀ।
ਆਪਣਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਅਠਾਹਠ ਤਿੰਨ ਸੌ ਸੱਤਰ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਆ ਦੋਨਾਂ ਤੋਕੜ ਗੱਭਣਾਂ ਵਿੱਚੋਂ ਕੋਈ ਵੈੜ ਪਸੰਦ ਹੋਵੇ ਜਾਂ ਪੰਜ ਚਾਰ ਪੰਜ ਮੱਝਾਂ ਵਿੱਚੋਂ ਕੋਈ ਮੱਝ ਪਸੰਦ ਆਉਂਦੀ ਹੋਵੇ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਵੀਰੇ। ਸਾਰੇ ਟੌਪ ਕਲਾਸ ਨਗੀਨੇ ਹੀ ਆ, ਦੇਖ ਸਕਦੇ ਹੋ ਤੁਸੀਂ। ਸਿੰਗੀ ਦੀ ਬਹੁਤ ਚੰਗੀ ਆ, ਬਾਡੀ ਬਣਤਰ ਦੇ ਬਹੁਤ ਚੰਗੇ ਪਸ਼ੂ ਆ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।